ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕਬੱਡੀ ਦੀਆਂ ਵੀਡੀਓ ਸਭ ਤੋਂ ਪਹਿਲਾਂ ਦੇਖਣ ਲਈ ਸਾਡੇ ਚੈਨਲ Kabaddi105 ਨੂੰ ਸਬਸਕ੍ਰਾਈਬ ਜ਼ਰੂਰ ਕਰੋ ਤੇ ਨਾਲ ਹੀ ਬੈਲ ਵਾਲੇ ਆਈਕਨ ਨੂੰ ਜ਼ਰੂਰ ਦੱਬੋ ਜੀ।
ਹੈਲੋ ਦੋਸਤੋ, ਆਪ ਦਾ ਬਹੁਤ-ਬਹੁਤ ਸਵਾਗਤ ਹੈ ਆਪ ਦੇ ਆਪਣੇ ਚੈਨਲ Kabaddi105 ਉੱਤੇ। ਅਤੇ ਅੱਜ ਆਪਾਂ ਗੱਲ ਕਰਾਂਗੇ ਕਬੱਡੀ ਦੇ ਸੁਪਰਸਟਾਰ ਜਾਫੀ ਰਵੀ ਸਾਹੋਕਿਆਂ ਵਾਲੇ ਦੀ। ਇਸ ਲਈ ਤੁਸੀਂ ਇਸ ਵੀਡੀਓ ਨੂੰ ਪੂਰੀ ਐਂਡ ਤੱਕ ਦੇਖਣਾ ਅਤੇ ਜੇਕਰ ਚੰਗੀ ਲੱਗੇ ਤਾਂ ਇਸ ਨੂੰ ਲਾਈਕ ਅਤੇ ਸ਼ੇਅਰ ਕਰਨਾ। ਆਹ ਗੱਭਰੂ ਮੇਰੇ ਮਿੱਤਰੋ, ਜ਼ਿਲ੍ਹਾ ਮੋਗੇ ਦੀ ਧਰਤੀ ਦਾ ਸੁਪਰਸਟਾਰ ਜਾਫੀ ਸਰਦਾਰ ਹਰਬੰਸ ਸਿੰਘ ਤੇ ਮਾਤਾ ਕੁਲਵਿੰਦਰ ਕੌਰ ਦਾ ਪੁੱਤਰ ਰਵਿੰਦਰ ਸਿੰਘ, ਜਾਣੀ ਕਿ ਰਵੀ ਸਾਹੋਕਿਆਂ ਵਾਲਾ। ਕਹਿੰਦੇ ਅੱਜ ਕੱਲ੍ਹ ਪੰਜਾਬ ਦੇ ਕਬੱਡੀ ਕੱਪਾਂ ਤੇ ਮੁੰਡੇ ਦੀ ਖੇਡ ਦੇ ਫੁੱਲ ਚਰਚੇ ਹਨ। ਮੁੰਡੇ ਨੇ ਇਸ ਸੀਜ਼ਨ ਪੰਜਾਬ ਦੇ ਕਬੱਡੀ ਕੱਪਾਂ ਤੇ ਕਹਿੰਦੇ ਕਹਾਉਂਦੇ ਰੇਡਰਾਂ ਨੂੰ ਪੁੱਠੇ ਕੀਤਾ ਹੈ। ਅੱਜ ਕੱਲ੍ਹ ਸਾਹੋਕਿਆਂ ਵਾਲੇ ਜੱਟ ਦੀ ਫੁੱਲ ਚੜ੍ਹਾਈ ਆ ਪੰਜਾਬ ਦੇ ਕਬੱਡੀ ਕੱਪਾਂ ਤੇ। ਹੁਣ ਤੱਕ ਗੱਭਰੂ ਨੇ 2 ਮੋਟਰਸਾਈਕਲ, ਇੱਕ ਮੱਝ, ਇੱਕ ਵਾਰ 21,000 ਤੇ ਦੋ ਵਾਰ 11-11,000, ਦੋ LEDਆਂ ਤੇ ਇੱਕ ਕੂਲਰ ਜਿੱਤਿਆ। ਕੌਣ ਕੌਣ ਫੈਨ ਆ ਮਿੱਤਰੋ ਕਬੱਡੀ ਦੇ ਸੁਪਰਸਟਾਰ ਜਾਫੀ ਰਵੀ ਸਾਹੋਕਿਆਂ ਵਾਲੇ ਦੀ ਖੇਡ ਦਾ? ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ।